ਅੰਮ੍ਰਿਤਸਰ ਦੇ ਬਾਬਾ ਬਕਾਲਾ ਅਧੀਨ ਆਉਂਦੇ ਪਿੰਡ ਤਿੰਮੋਵਾਲ ਦੇ ਗੁਰਦੁਆਰਾ ਬਾਬਾ ਗੁਰਦਿੱਤਾ ਸਾਹਿਬ ਵਿਖੇ 13 ਸਾਲ ਦੇ ਲੜਕੇ ਦੀ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰਦਿਆਂ ਅਚਨਚੇਤ ਪੈਰ ਤਿਲਕਣ ਕਰਕੇ ਛੱਤ ਤੋਂ ਡਿੱਗਣ ਕਰਕੇ ਮੌਤ ਹੋ ਗਈ ਹੈ। ਇਸ ਸੰਬੰਧੀ ਮ੍ਰਿਤਕ ਗੁਰਸਾਹਿਬ ਸਿੰਘ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਉਹਨਾਂ ਦਾ ਪੁੱਤਰ ਗੁਰਸਾਹਿਬ ਸਿੰਘ, ਜਿਸ ਦੀ ਉਮਰ 13 ਸਾਲ ਦੀ ਸੀ ਅਤੇ ਉਹ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਿਹਾ ਸੀ, ਅਚਾਨਕ ਛੱਤ ਤੋਂ ਉਸ ਦਾ ਪੈਰ ਤਿਲਕ ਗਿਆ, ਜਿਸ ਕਰਕੇ ਉਹ ਹੇਠਾਂ ਡਿੱਗ ਗਿਆ ਅਤੇ ਸਿਰ ਦੇ ਵਿੱਚ ਗੰਭੀਰ ਸੱਟ ਵੱਜੀ ਅਤੇ ਉਸ ਦੇ ਸਾਹ ਨਿਕਲ ਗਏ। ਜ਼ਖਮੀ ਹਾਲਤ ਦੇ ਵਿੱਚ ਗੁਰੂ ਸਾਹਿਬ ਸਿੰਘ ਨੂੰ ਅੰਮ੍ਰਿਤਸਰ ਦੇ ਸ੍ਰੀ ਗੁਰੂ ਰਾਮਦਾਸ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ, ਜਿੱਥੇ ਉਸ ਦਾ 3 ਤੋਂ 4 ਦਿਨ ਇਲਾਜ ਵੀ ਚੱਲਦਾ ਰਿਹਾ ਅਤੇ ਬਾਅਦ ਵਿੱਚ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ। ਹੁਣ ਪੂਰੇ ਪਿੰਡ ਦੇ ਵਿੱਚ ਕਿਤੇ ਨਾ ਕਿਤੇ ਸੋਗ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਦੱਸਿਆ ਜਾ ਰਿਹਾ ਕਿ ਗੁਰਸਾਹਿਬ ਸਿੰਘ ਦੋ ਪਰਿਵਾਰਾਂ ਦਾ ਇਕਲੌਤਾ ਪੁੱਤਰ ਸੀ ਅਤੇ ਹੁਣ ਕਿਤੇ ਨਾ ਕਿਤੇ ਪਰਿਵਾਰ ਨੂੰ ਵੱਡਾ ਘਾਟਾ ਜਿਹੜਾ ਆ ਉਹ ਹੋਇਆ ਹੈ। ਦੋ ਪਰਿਵਾਰਾਂ ਨੂੰ ਵੱਡਾ ਘਾਟਾ ਹੋਇਆ। ਦੱਸਿਆ ਜਾ ਰਿਹਾ ਕਿ ਦੋਨੇ ਪਰਿਵਾਰਾਂ ਦੇ ਵਿੱਚ ਇਕਲੌਤਾ ਪੁੱਤਰ ਸੀ ਗੁਰਸਾਹਿਬ ਸਿੰਘ, ਜਿਹੜਾ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਕਰ ਰਿਹਾ ਸੀ ਅਤੇ ਅਚਾਨਕ ਪੈਰ ਤਿਲਕਣ ਕਰਕੇ ਗੁਰਦੁਆਰਾ ਸਾਹਿਬ ਦੀ ਛੱਤ ਤੋਂ ਹੇਠਾਂ ਡਿੱਗ ਜਾਂਦਾ ਹੈ ਅਤੇ ਸਿਰ ਦੇ ਵਿੱਚ ਗੰਭੀਰ ਸੱਟ ਲੱਗ ਜਾਂਦੀ ਹੈ ਅਤੇ ਫਿਰ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ, ਜਿੱਥੇ ਉਹ ਮੌਤ ਦੇ ਨਾਲ ਜੰਗ ਲੜਦਾ ਲੜਦਾ ਆਖਰ ਦੇ ਵਿੱਚ ਹਾਰ ਗਿਆ ਅਤੇ ਜਿਸ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ।
ਸੁੱਖ ਸਾਗਰ ਸਿੰਘ।
ਸੁੱਖ ਸਾਗਰ ਸਿੰਘ।
ਬੇਟੇ ਦਾ ਨਾਮ ਕੀ ਸੀ?
ਗੁਰਸਾਹਿਬ ਸਿੰਘ।
ਗੁਰਸਾਹਿਬ ਸਿੰਘ।
ਕਿਵੇਂ ਉਸ ਦੀ ਮੌਤ ਹੋਈ ਹੈ?
ਮੌਤ ਗੁਰਦੁਆਰਾ ਸਾਹਿਬ ਤੋਂ ਡਿੱਗਾ ਛੱਤ ਤੋਂ, ਸਿਰ 'ਤੇ ਸੱਟ ਲੱਗ ਗਈ ਜ਼ਿਆਦੀ।
ਮੌਕੇ ਤੇ ਮੌਤ ਹੋ ਜਾਂਦੀ?
ਨਹੀਂ, ਰਾਹ ਵਿੱਚ ਜਾਂਦਿਆਂ ਹੋਈ ਆ, ਮੈਨੂੰ ਪੂਰਾ ਪਤਾ। ਮੈਂ ਤੇ ਉੱਥੋਂ ਮੈਨੂੰ ਫੋਨ ਆਇਆ ਬਾਬੇ ਗੁਰਦਿੱਤੇ ਸਾਹਿਬ ਤੋਂ, ਗੁਆਂਢੀ ਮੁੰਡੇ ਦਾ, ਚਾਚਾ ਆਹ ਗੱਲ ਹੋ ਗਈ। ਮੈਂ ਸਮਝਿਆ ਛੋਟੀ ਸੱਟ ਆ, ਮੈਂ ਕਿਹਾ ਚੱਲ ਤੂੰ ਲੈ ਆ ਡਾਕਟਰ ਕੋਲ, ਮੈਂ ਆਪ ਇੱਥੇ ਇਲਾਜ ਕਰਾ ਲੈਂਦਾ। ਮੈਨੂੰ ਕਹਿੰਦੇ ਨਹੀਂ ਚਾਚਾ, ਜ਼ਿਆਦਾ ਗੱਲ ਵਿਗੜ ਗਈ ਆ। ਅਸੀਂ ਦੋਵੇਂ ਭਰਾ ਭੱਜੇ ਗਏ ਆ। ਜਦੋਂ ਮੈਂ ਵੇਖਿਆ ਆਪਣੇ ਪੁੱਤ ਨੂੰ, ਪੁੱਤ ਮੇਰਾ ਲਹੂ ਨਾਲ ਲੱਥ-ਪੱਥ ਹੋਇਆ ਪਿਆ। ਮੈਂ ਉਸ ਵੇਲੇ ਲਾਗੇ ਮੁੰਡਾ ਸੀ, ਉਹਦੀ ਗੱਡੀ ਉੱਥੇ, ਉਹਦੇ 'ਤੇ ਚੁੱਕ ਕੇ ਪਾ ਕੇ ਮੈਂ ਸ਼ਹਿਰ ਲੈ ਗਿਆ। ਇੱਥੇ ਮੀਤ ਕੋਲ ਡੱਕਿਆ ਮਾੜਾ ਜਿਹਾ, ਮੀਤ ਵਾਲਿਆਂ ਜਵਾਬ ਦੇ ਦਿੱਤਾ ਮੈਨੂੰ। ਅਸੀਂ ਹੋਠੀ ਲੈ ਗਏ ਆ, ਉੱਥੇ ਜਾ ਕੇ ਦਾਖਲ ਕਰਾਇਆ। 3 ਦਿਨ ਰਹੇ ਉੱਥੇ। ਚੌਥੇ ਦਿਨ ਰਾਤ ਨੂੰ ਅੱਜ 12 ਵਜੇ ਉਹਨਾਂ ਨੇ ਮੈਨੂੰ ਜਵਾਬ ਦੇ ਦਿੱਤਾ ਕਿ ਤੇਰਾ ਪੁੱਤ ਹੈ ਨਹੀਂ। ਪਿੰਡ ਦੇ ਤਿੰਮੋਵਾਲ ਨੇ ਬੜੀ ਬੜੀ ਮਦਦ ਕੀਤੀ ਆ। ਸਾਰਾ ਤਿੰਮੋਵਾਲ ਮੇਰੇ ਮਗਰ ਢੁੱਕਿਆ। ਮੈਂ ਇਹ ਨਹੀਂ ਕਹਿ ਸਕਦਾ ਕਿ ਮੇਰੇ ਪਿੰਡ ਨੇ ਮੇਰੀ ਮਦਦ ਨਹੀਂ ਕੀਤੀ। ਜੋ ਕਿ ਕੁਛ ਸਰਿਆ, ਜੇਬਾਂ ਭਰ ਆਏ ਮੇਰੀਆਂ ਪੈਸੇ ਨਾਲ। ਪੂਰਾ ਪੂਰਾ ਸਹਿਯੋਗ ਦਿੱਤਾ ਪਿੰਡ ਨੇ।
ਸੁਣਨ ਦੇ ਵਿੱਚ ਆ ਰਿਹਾ ਕਿ ਗੁਰਸਾਹਿਬ ਸਿੰਘ ਜਿਹੜਾ ਦੋ ਪਰਿਵਾਰਾਂ ਦਾ ਇਕਲੌਤਾ ਪੁੱਤਰ ਸੀ।
ਹਾਂਜੀ, ਮੇਰੇ ਛੋਟੇ ਭਰਾ ਦਾ ਕੋਈ ਬੱਚਾ ਨਹੀਂ ਹੈ, ਇੱਕੋ ਗੁੱਡੀ ਗੁੱਡੀ ਸ਼ਰੇ ਦੀ। ਸਾਡੇ ਘਰ 'ਚ ਇਹੋ ਹੀ ਇਕੱਲਾ।
ਕਿਹੜੀ ਕਲਾਸ 'ਚ ਪੜ੍ਹਦਾ ਸੀ?
ਸੱਤਵੀਂ 'ਚ ਪੜ੍ਹਦਾ।
ਡੈਥ ਸਰ ਉਦੋਂ ਅਸੀਂ ਨਾ ਉੱਥੇ ਬਾਬੇ ਗੁਰੂ ਸਾਹਿਬ ਸੇਵਾ ਕਰ ਰਹੇ ਹਾਂ ਤੇ ਸੇਵਾ ਕਰਦੇ ਜਿਵੇਂ 5-7 ਮਿੰਟ ਦੇ ਅੰਦਰ ਹੀ ਇਹ ਦੂਜੇ ਬੰਨੇ ਮੁੰਡੇ ਲੰਗਰ ਹਾਲ ਉੱਪਰ ਦੀਵਾਨ ਹਾਲ ਆ, ਦੀਵਾਨ ਹਾਲ ਦੇ ਉੱਪਰ ਚੜੇ ਹੋਏ ਉਹ ਬਾਲਣ ਵਿਛਾ ਰਹੇ ਸੀ ਉੱਥੇ। ਉਹ ਅਚਾਨਕ ਇੱਥੇ ਤੋਂ ਕੀ ਹੋਇਆ ਕਿ ਰੱਬ ਹੀ ਜਾਣਦਾ ਜਾਂ ਇਹਨਾਂ ਨੂੰ ਪਤਾ। ਉਹ ਲਾਗੇ ਦੋ ਮੁੰਡੇ ਪੱਠੇ ਵੱਢਣ ਡਏ, ਇਹਨਾਂ ਦੇ ਗੁਆਂਢੀ ਲੱਗ ਗਈ ਆ। ਉਹਨਾਂ ਨੇ ਵੇਖਿਆ ਤਾਂ ਸਾਨੂੰ ਦਵਾ ਦਵ ਭੱਜ ਕੇ ਗਿਆ ਕਿ ਉਹ ਮੁੰਡਾ ਡਿੱਗ ਪਿਆ, ਮੁੰਡਾ ਡਿੱਗ ਪਿਆ। ਜਦੋਂ ਅਸੀਂ ਭੱਜ ਕੇ ਗਏ ਆ ਤਾਂ ਉਹ ਦੋ ਚਾਰ ਬੱਚੇ ਜਿਹੜੇ ਉਹਨੂੰ ਚੁੱਕਣ ਡਏ, ਪਰ ਉਹ ਥੋੜ੍ਹਾ ਸਰੀਰ ਪੱਖੋਂ ਹੈਲਥੀ ਸੀ, ਉਹਨਾਂ ਕੋਲ ਚੁੱਕਿਆ ਨਹੀਂ ਗਿਆ। ਫਿਰ ਉਹ ਜਾ ਕੇ ਵੇਖਿਆ ਤਾਂ ਉਹ ਪੂਰਾ ਦੰਦ ਵੀ ਨਹੀਂ ਖੋਲ੍ਹਦਾ, ਦੰਦ ਪੂਰੇ ਭਿੱਜੇ ਹੋਏ ਨੇ। ਪਾਣੀ ਪੂਣੀ ਪੀਣ ਦੀ ਕੋਸ਼ਿਸ਼ ਕੀਤੀ, ਉਹਨੇ ਪੀਤਾ ਨਹੀਂ। ਫਿਰ ਦਵਾ ਦਵ ਫਟਾਫਟ ਚੁੱਕਿਆ, ਇਹਨਾਂ ਨੂੰ ਫੋਨ ਕੀਤਾ ਤੇ ਪਿਤਾ ਜੀ ਜਿਹੜੇ ਹੁਣੇ ਗਏ ਨੇ, ਇਹ ਆਏ ਫਟਾਫਟ। ਲਾਗੇ ਗੁਰਦੁਆਰਾ ਸਾਹਿਬ ਦੇ ਮੁੰਡੇ ਨਾਲ ਹੀ ਉਹਨਾਂ ਨੇ ਗੱਡੀਆਂ ਕੱਢੀਆਂ, ਅਸੀਂ ਅੰਮ੍ਰਿਤਸਰ ਲੈ ਗਏ ਉਹਨਾਂ ਨੂੰ ਗੁਰੂ ਰਾਮਦਾਸ ਹੋਸਪਿਟਲ। ਤੇ ਉਦੋਂ ਤੱਕ ਤਾਂ ਠੀਕ ਠਾਕ ਹੀ ਗਏ, ਨਬਜ਼ ਵੀ ਚੱਲਦੀ ਸੀ। ਤੇ ਕੱਲ੍ਹ ਦੁਪਹਿਰ ਤੱਕ ਵੀ ਜਦੋਂ ਅਸੀਂ ਉੱਥੇ ਹੋਸਪਿਟਲ ਹੀ ਸੀਗੇ, ਉਦੋਂ ਨਬਜ਼ ਚੱਲਦੀ, BP ਵੀ ਸਹੀ ਸੀ। ਥੋੜ੍ਹਾ ਜਿਹਾ ਸਰੀਰ ਜਿਹੜਾ ਮੂਵਮੈਂਟ ਜਿਵੇਂ ਕਿ ਬੁਖਾਰ ਚੜ੍ਹਿਆ ਉਹਨੂੰ, ਤੇ 2:30 ਵਜੇ ਨੂੰ CT scan ਵਾਸਤੇ ਲੈ ਕੇ ਗਏ ਆ। ਸ਼ਾਮ ਨੂੰ ਉਹਦੀ ਰਿਪੋਰਟ ਆਈ ਕਿ ਬਿਲਕੁਲ ਠੀਕ ਆ। ਫਿਰ ਸਾਨੂੰ ਰਾਤ ਨੂੰ ਮਤਲਬ ਕੋਈ 12:30 ਵਜੇ ਪਤਾ ਲੱਗਾ ਕਿ ਉਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਜੋ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ।
ਸੁਣਨ ਵੱਲੋਂ ਆ ਕਿ ਪਰਿਵਾਰ ਜਿਹੜਾ ਬਹੁਤ ਗਰੀਬ ਹੈ।
ਜੀ ਜੀ ਬਿਲਕੁਲ, ਇਹਨਾਂ ਦੇ ਦੋ ਹੀ ਬੱਚੇ ਸੀ। ਔਰ ਸਾਨੂੰ ਵੇਖੋ ਸਮਾਜ ਵਿੱਚ ਵਿਚਰਦਾ ਬੜਾ ਚਿਰ ਹੋ ਗਿਆ, ਇਹਨਾਂ ਨਾਲ ਵੀ ਚਲੋ ਰਾਹ ਗਲੀ ਸਾਡੀ ਮਿਲਦੇ ਸੀਗੇ। ਤੇ ਹੁਣ ਜਦੋਂ ਨਾਲ ਇਹਨਾਂ ਔਖੇ ਸਮੇਂ ਅਸੀਂ ਇੱਥੇ ਰਹੇ ਹਾਂ ਨਾ, ਸਾਨੂੰ ਇਸ ਦੌਰਾਨ ਇਸ ਗੱਲ ਦਾ ਪਤਾ ਲੱਗਾ ਕਿ ਇੱਕ ਜ਼ਮੀਨ ਦਾ ਟੁਕੜਾ ਇਹਨਾਂ ਦੇ ਕੋਲ ਹੈ ਨਹੀਂ ਆ। ਮੈਂ ਇਸ ਗੱਲ ਦਾ ਵਿਰੋਧ ਨਹੀਂ ਕਰਦਾ ਕਿ ਕਿਹਨੂੰ ਸਹੂਲਤ ਮਿਲ ਰਹੀ, ਕਿਹਨੂੰ ਨਹੀਂ ਮਿਲ ਰਹੀ, ਪਰ ਮੇਰਾ ਸਵਾਲ ਇਹ ਆ ਕਿ ਕੀ ਕਦੀ ਇਸ ਗੱਲ ਦੀ ਕਿਸੇ ਨੇ ਪੁਸ਼ਟੀ ਆਣ ਕੇ ਪਿੰਡ 'ਚ ਕੀਤੀ ਆ, ਚਾਹੇ ਉਹ ਪੰਚਾਇਤਾਂ ਹੋਣ, ਚਾਹੇ ਕੋਈ ਸਰਕਾਰ ਹੋਵੇ, ਕਿ ਵਾਕਈ ਜਿਹੜਾ ਬੰਦਾ ਹੱਕਦਾਰ ਆ ਉਹਨੂੰ ਉਹ ਚੀਜ਼ ਮਿਲ ਰਹੀ ਕਿ ਨਹੀਂ ਮਿਲ ਰਹੀ। ਹੁਣ ਐਜ਼ ਏ ਟਾਈਮ ਕੱਲੀ ਰਾਸ਼ਨ ਦੀ ਗੱਲ ਨਹੀਂ ਸੀ, ਉਹ ਕਾਰਡ ਦੇ ਨਾਲ ਜਿਨ੍ਹਾਂ ਦਾ ਲਿੰਕ ਆ ਉਹਦਾ ਹੀ ਉਹ ਆਯੁਸ਼ਮਾਨ ਕਾਰਡ ਬਣਨਾ ਸੀ। ਸੋ ਇਹਨਾਂ ਦਾ ਨਾ ਤਾਂ ਜੇ ਫਾਰਮ, ਨਾ ਲੇਬਰ ਕਾਰਡ, ਨਾ ਕੁਝ। ਤੇ ਬਹੁਤ ਹੀ ਉੱਥੇ ਮਤਲਬ ਖਰਚਾ ਤੁਹਾਨੂੰ ਪਤਾ ਹਸਪੀਟਲ 'ਚ ਕਿੰਨਾ ਆਉਂਦਾ ਆ। ਫਿਰ ਵੀ ਉੱਥੇ ਜਿਹੜਾ ਚਲੋ ਪਿੰਡ ਵੱਲੋਂ ਜਾਂ ਨੌਜਵਾਨਾਂ ਵੱਲੋਂ ਜਾਂ NRI ਭਰਾ ਜਿਹੜੇ ਜਾਂ ਇਹਨਾਂ ਦੇ ਪਰਿਵਾਰ ਵੱਲੋਂ ਵੀ ਬਹੁਤ ਸਹਿਯੋਗ ਕੀਤਾ ਗਿਆ ਵਾ, ਪਰ ਕਿਤੇ ਨਾ ਕਿਤੇ ਸਾਨੂੰ ਹਲੇ ਵੀ ਉਹ ਗੱਲ ਰੜਕ ਰਹੀ ਆ ਕਿ ਜਿਹੜਾ ਉੱਥੋਂ ਮਤਲਬ ਸਾਨੂੰ ਖਾਲੀ ਹੱਥ ਆਉਣਾ ਪਿਆ ਆ।
ਪਰਿਵਾਰ ਲਈ ਕੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਧੰਨਵਾਦ। ਪਰਿਵਾਰ ਲਈ ਮੰਗ ਇਹੋ ਕਰਦੇ ਆ, ਚਲੋ ਉਹ ਹੀ ਆਪਣਾ ਗਰੀਬ ਬੰਦਾ ਸਮਝ ਲਓ, ਜਿਵੇਂ ਕਿ ਇੱਕ ਦਿਹਾੜੀਦਾਰ ਹੀ ਆ, ਠੀਕ ਆ, ਤੇ ਜਿਵੇਂ ਆਰਥਿਕ ਪੱਖੋਂ ਉਹਦੀ ਮਦਦ ਸਰਕਾਰਾਂ ਵੱਲੋਂ ਜ਼ਰੂਰ ਹੋਣੀ ਚਾਹੀਦੀ। ਇਕੱਲਾ ਇਕੱਲਾ ਬੱਚਾ ਹੈ ਵਿਚਾਰੇ ਦਾ ਤੇ ਇੱਕ ਗੁੱਡੀਆ ਉਹਨਾਂ ਦੇ।